ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਹੋਵੀਐ। ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਹੋਵੀਐ। ਸਤਿਗੁਰ ਹੋਏ ਦਇਆਲ ਤਾਂ ਦੁੱਖ ਨਾ ਜਾਣੀਐ। ਸਤਿਗੁਰ ਹੋਏ ਦਇਆਲ ਤਾਂ ਦੁੱਖ ਨਾ ਜਾਣੀਐ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਦੇ ਲਾਡਲੇ, ਧੰਨ ਧੰਨ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਵਿੱਤਰ ਜਨਮ ਨਗਰ ਪਿੰਡ ਪਹੂਵਿੰਡ ਦੀ ਧਰਤੀ, ਜ਼ਿਲ੍ਹਾ ਤਰਨਤਾਰਨ, ਜਿੱਥੇ ਬਾਬਾ ਜੀ ਦਾ ਜਨਮ ਹੋਇਆ, ਉਸ ਸਥਾਨ ਤੇ ਆਪਾਂ ਸਾਰੇ ਅੱਜ ਜੁੜੇ ਹਾਂ। ਨਿਊਜ਼ ਇੰਡੀਆ ਵਾਲੇ ਵੀਰ ਵੀ ਅੱਜ ਇੱਥੇ ਇੱਥੋਂ ਦਾ ਜੋ ਬਾਬਾ ਦੀਪ ਸਿੰਘ ਜੀ ਦਾ ਤਿੰਨ ਸੌ ਤਰਤਾਲੀ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ, ਉਸ ਸੰਬੰਧ ਦੇ ਵਿੱਚ ਸਾਰਾ ਇੱਥੋਂ ਦਾ ਜਿਹੜਾ ਮਾਹੌਲ ਹੈ ਉਹ ਵੇਖਣ ਵਾਸਤੇ, ਸੰਗਤਾਂ ਨੂੰ ਦੂਰ ਦੁਰਾਡੇ ਵਿਖਾਉਣ ਵਾਸਤੇ ਇਹਨਾਂ ਨੇ ਅੱਜ ਹਾਜ਼ਰੀ ਭਰ ਰਹੇ ਨੇ। ਸਤਿਗੁਰੂ ਕਿਰਪਾ ਕਰਨ। ਅੱਜ ਛੱਬੀ ਜਨਵਰੀ ਦੀਵਾਨ ਹਾਲ ਦੇ ਅੰਦਰ ਦੀਵਾਨ ਸੱਜ ਰਹੇ ਨੇ, ਚਾਰ ਸਾਢੇ ਚਾਰ ਤੱਕ ਸਮਾਪਤੀ। ਫਿਰ ਛੱਬੀ ਦੀ ਕੱਲ੍ਹ, ਅੱਜ ਦੀ ਰਾਤ, ਕੱਲ੍ਹ ਦਾ ਦਿਨ ਚੌਦਾਂ ਮਾਘ ਦਾ ਜਿਹੜਾ ਹੈ ਜਨਮ ਦਿਨ ਦਾ ਦਿਨ ਬਾਬਾ ਜੀ ਦਾ ਗਿਣਿਆ ਜਾਂਦਾ ਹੈ। ਕੱਲ੍ਹ ਦੇ ਵੀ ਦੀਵਾਨ ਸੱਜਣਗੇ। ਇਸੇ ਤਰ੍ਹਾਂ ਹੀ ਢਾਡੀ ਦਰਬਾਰ, ਕੀਰਤਨ ਦਰਬਾਰ, ਬੱਚਿਆਂ ਦੇ ਸੰਗੀਤ ਦੇ ਪ੍ਰੋਗਰਾਮ, ਇਹ ਕੱਲ੍ਹ ਦੀਆਂ ਹਾਜ਼ਰੀਆਂ ਵੀ ਚੱਲਣਗੀਆਂ। ਤੇ ਪਰਸੋਂ ਅਠਾਈ ਤਰੀਕ ਨੂੰ ਜੋ ਹੈ ਨਿ- ਘੋੜਿਆਂ ਦੀ ਦੌੜ ਤੇ ਨਾਲ ਦੂਜਾ ਹੋਏਗਾ ਕਬੱਡੀ ਦਾ ਇੰਟਰਨੈਸ਼ਨਲ ਜੋ ਹੈ ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਇੰਟਰਨੈਸ਼ਨਲ ਕੱਪ, ਉਹ ਜਿਹੜਾ ਹੈ ਬੜੇ ਜੰਗੀ ਪੱਧਰ ਦੇ ਬੱਚੇ ਜਿਹੜੇ ਆ ਖੇਡਾਂ ਦੇ ਵਿੱਚ ਇਹਨਾਂ 'ਚ ਭਾਗ ਲੈਣਗੇ। ਸੋ ਦੇਸ਼ ਵਿਦੇਸ਼ ਤੋਂ ਸੰਗਤਾਂ ਦੀ ਜਿਹੜੀ ਹੈ ਲੱਖਾਂ ਦੀ ਤਾਦਾਦ ਦੇ ਵਿੱਚ ਆਉਂਦਾ ਹੈ। ਸ਼ਹੀਦ ਬਾਬਾ ਦੀਪ ਸਿੰਘ ਜੀ ਫਾਊਂਡੇਸ਼ਨ ਵੱਲੋਂ ਹਰ ਤਰ੍ਹਾਂ ਦੇ ਸੰਗਤਾਂ ਦੀ ਸਹੂਲਤ ਵਾਸਤੇ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਹਨ। ਬੀਬੀ ਕੌਲਾਂ ਜੀ ਕਾਰ ਸੇਵਾ ਟਰਸਟ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਵੀ ਪੂਰੀ ਤਨਦੇਹੀ ਨਾਲ ਇੱਥੇ ਨਾਲ ਸੰਗਤਾਂ ਦੇ ਵਿੱਚ ਵਿਚਰ ਕੇ ਸਾਰੇ ਕਾਰਜ ਜਿਹੜੇ ਨੇ ਪ੍ਰਬੰਧਕ ਕਮੇਟੀ ਦੇ ਨਾਲ ਸਹਿਯੋਗ ਕਰਕੇ ਜਿਹੜਾ ਹੈ ਉਹ ਸਾਰੇ ਪ੍ਰਬੰਧ ਦੀ ਦੇਖ ਰੇਖ ਦੇ ਵਿੱਚ ਸਾਰੇ ਕਾਰਜਾਂ ਦੀ ਦੇਖ ਰੇਖ ਚਲਾ ਰਹੇ ਨੇ। ਸੋ ਆਪ ਵੀਰਾਂ ਦਾ ਵੀ ਧੰਨਵਾਦ ਹੈ ਜੋ ਕਿ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਇਸ ਪਾਵਨ ਧਰਤੀ ਦੀ ਜਿਹੜੀ ਹੈ ਯਾਦ, ਇੱਥੋਂ ਦੀਆਂ ਯਾਦਾਂ, ਇੱਥੋਂ ਦੇ ਉਹ ਮਾਹੌਲ ਨੂੰ ਸੰਗਤਾਂ ਦੇ ਵਾਸਤੇ ਇਹ ਬੜੀ ਵੱਡੀ ਗਿਆਨੀ ਸੰਤ ਸਿੰਘ ਜੀ ਮਸਕੀਨ ਦੇ ਬਚਨ ਨੇ ਕਿ ਜੇ ਕੋਈ ਬੱਚਾ ਕਿਸੇ ਦਾ ਸਿੱਖੀ ਨਾਲੋਂ ਟੁੱਟਦਾ ਹੋਵੇ, ਭੁੱਲਦਾ ਹੋਵੇ, ਉਹਨਾਂ ਨੂੰ ਇਤਿਹਾਸਿਕ ਸਥਾਨਾਂ ਦੇ ਦਰਸ਼ਨ ਕਰਵਾ ਦਿਓ, ਉੱਥੋਂ ਦੀ ਹਾਜ਼ਰੀ ਭਰਵਾ ਦਿਓ, ਐਸਾ ਬਲ ਮਿਲੇਗਾ, ਸਿੱਖੀ ਚੋਂ ਟੁੱਟੇਗਾ ਨਹੀਂ, ਚੜ੍ਹਦੀ ਕਲਾ ਵਿੱਚ ਜੀਵਨ ਹੋ ਜਾਏਗਾ। ਸੋ ਬੜਾ ਵੱਡਾ ਉਪਰਾਲਾ ਹੈ ਇਹਨਾਂ ਗੁਰਮੁਖਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।